ਤੇ ਜਿੱਥੇ ਹੋਈਏ ਆਨੰਦ ਚ ਰਹਿ ਸਕਦੇ ਹਾਂ ਖੜੇ ਖੜੇ ਰਹਿ ਸਕਦੇ ਆ ਮੈਂ ਕਿੰਨੀ ਵਾਰੀ ਐਗਜ਼ੈਂਪਲ ਦਿੱਤੀ ਤੁਹਾਨੂੰ ਪੁੱਛਦਾ ਵੀਰੋ ਜਿਹੜੇ ਬੰਦੇ ਨੂੰ ਬੰਸਰੀ ਵਜਾਉਣੀ ਆ ਜੇ ਇੱਥੇ ਵਜਾ ਸਕਦਾ ਕਿ ਨਹੀਂ ਵਜਾ ਸਕਦਾ ਗੱਜ ਕੇ ਹੋਰ ਗੱਜ ਕੇ ਤੇ ਜੇ ਰੂੜੀ ਤੇ ਬਾਦੀਏ ਉੱਥੇ ਭੁੱਲ ਜੂ ਉੱਥੇ ਵੀ ਵਜਾ ਸਕਦਾ ਕਿ ਨਹੀਂ ਜੇ ਜੇਲ੍ਹ ਚ ਲੈ ਜੀਏ ਉੱਥੇ ਭੁੱਲ ਜੂ ਜੇ ਉਹਨੂੰ ਕਹਿੰਦੀ ਕਹਿਣ ਵੀ ਬੰਸਰੀ ਸੁਣਾ ਕਿ ਜੇਲ੍ਹ ਚ ਆਉਣੀ ਨਹੀਂ ਉਹਨੂੰ अमरीका ले जाइए उपरी चबा दी उमे बजा एक जे तुम हसना सिख गए फिर जेल हो गए चाहे कंडे हो चाहे तभी हो गए कुछ भी हो एक कला है ਮੇਰਾ ਗੁਰੂ ਤੈਨੂੰ ਸਖੰਦਾ ਹੀ ਇਹ ਹੀ ਤੇ ਸਖੰਦਾ ਖੁਸ਼ ਕਿਦਾਂ ਰਹਿਣਾ ਦੁੱਖਾਂ ਨੂੰ ਮੰਨਣਾ ਕਹਿੰਦਾ ਦੁੱਖਾਂ ਦੇ ਵਿੱਚ ਸਰਵਾਈਵ ਕਿਦਾਂ ਕਰਨਾ ਵੀਰੋ ਜਦੋਂ ਬੰਦੇ ਨੂੰ ਤੈਰਨਾ ਆਉਂਦਾ ਹੋਵੇ ਹਰੇਕ ਲਹਿਰ ਉਹਨੂੰ ਕੰਡੇ ਦੇ ਨੇੜੇ ਲੈ ਜਾਂਦੀ ਹੈ ਤੇ ਜਿਹਨੂੰ ਨਾ ਤੈਰਨਾ ਆਉਂਦਾ ਹੋਵੇ ਉਹਨੂੰ ਹਰੇਕ ਲਹਿਰ ਹੀ ਡੋਬ ਦਿੰਦੀ ਹੈ ਜਿਹਨੂੰ ਤੈਰਨਾ ਆ ਗਿਆ ਉਹਨੂੰ ਹਰੇਕ ਲਹਿਰ ਕੰਡੇ ਦੇ ਨੇੜੇ ਲੈ ਜਾਊ ਜਿਹਨੂੰ ਜ਼ਿੰਦਗੀ ਜਿਉਣ ਦਾ ਜੱਜ ਆ ਗਿਆ ਉਹਨੂੰ ਹਰੇਕ ਦੁੱਖ ਅੱਗੇ ਲੈ ਕੇ ਜਾਂਦਾ ਅੱਗੇ ਜਿਹਨੂੰ ਜਾਜ ਆ ਗਈ ਉਹਨੇ ਹਰੇਕ ਦੁੱਖ ਤੋਂ ਹਰੇਕ ਮੁਸ਼ਕਲ ਤੋਂ ਨਵਾਂ ਲੈਸਨ ਲੈ ਕੇ ਅੱਗੇ ਜਾਣਾ ਲਹਿਰ ਆਈ ਸੀ ਡੋਪ ਦਿਆਂਗੇ ਤਾਰੂ ਕਹਿੰਦਾ ਆ ਵਧੀਆ ਤੇਰੇ ਕਰਕੇ ਤੇ ਜਾਵਾਂਗੇ ਹੁਣ ਨੇੜੇ ਕੰਡੇ ਦੇ ਤਾਰੂ ਬੰਦੇ ਨੂੰ ਕੋਈ ਖਤਰਾ ਨਹੀਂ ਜਿਹੜਾ ਤੈਰਨ ਨਹੀਂ ਜਾਣਦਾ ਉਹ ਕਹਿੰਦਾ ਵੱਡੀ ਲਹਿਰ ਨਾਲ ਜੇ ਮਾਰੇ ਜਾਵਾਂ ਤਾਰੂ ਨੂੰ ਕਿੱਥੇ ਖਤਰਾ ਹੈ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜਿਉਣ ਦੀ ਜਾਚ ਆ ਗਈ ਆ ਬੰਸਰੀ ਵਜਾਉਣੀ ਸਟੇਜ ਤੇ ਭਾ ਦੇ ਇੱਥੇ ਵੀ ਵਜਾ ਲੂ ਜੇ ਇੱਕ ਵਾਰੀ ਸਿੱਖਿਆ ਕਿਸੇ ਉਸਤਾਦਾਂ ਦਾ ਚੰਡਿਆ ਹੋਇਆ ਕਿਸੇ ਉਸਤਾਦ ਦਾ ਜੇ ਚੰਡਿਆ ਹੋਇਆ ਇੱਥੇ ਵਜਵਾ ਲਿਓ ਇੱਥੇ ਵਜਾ ਦੂ ਰੂੜੀ ਤੇ ਭਾ ਕੇ ਕਹਦੇ ਉੱਥੇ ਵੀ ਵਜਾ ਦੂ ਦੇਲ ਤੇ ਕਹਦੇ ਉੱਥੇ ਵੀ ਵਜਾ ਦੂ ਅਮਰੀਕਾ ਲੈ ਜਾਓ ਉੱਥੇ ਵੀ ਵਜਾ ਦੂੰ ਜਿੱਥੇ ਲਿਜਾਣਾ ਉੱਥੇ ਵਜਾ ਦੂੰ ਪਰ ਜੇ ਆਉਂਦੀ ਨਹੀਂ ਕੋਈ ਬੰਦਾ ਕਵੇ ਮੈਨੂੰ ਬੰਸਰੀ ਨਹੀਂ ਆਉਂਦੀ ਮੈਨੂੰ ਤੁਸੀਂ ਪਹਿਲਾਂ ਐ ਕਰੋ ਪਹਿਲਾਂ ਮੈਨੂੰ ਅਮਰੀਕਾ ਪਹੁੰਚਾਓ ਮੈਂ ਉੱਥੇ ਵਜਾ ਦੂੰ ਜਿਹਨੂੰ ਨਹੀਂ ਆਉਂਦੀ ਉਹਦੇ ਤੋਂ ਅਮਰੀਕਾ ਵੀ ਨਹੀਂ ਵਜਣੀ ਨਾ ਰੂੜੀ ਤੇ ਵਜੇ ਨਾ ਸਟੇਜ ਤੇ ਵਜੇ ਨਾ ਜੇਲ੍ਹ 'ਚ ਵਜੇ ਨਾ ਬਾਹਰ ਵਜੇ ਕੰਡਿਆਂ ਤੇ ਵੀ ਨਹੀਂ ਵਜਣੀ ਉਹਦੇ ਤੋਂ ਮਹਿਲਾਂ 'ਚ ਵੀ ਨਹੀਂ ਵਜਣੀ ਉਹਨੂੰ ਆਉਂਦੀ ਹੋਈ ਨਹੀਂ ਜਿਹਨੂੰ ਖੁਸ਼ ਰਹਿਣਾ ਨਹੀਂ ਆਉਂਦਾ ਉਹਨੂੰ ਅਮਰੀਕਾ ਲੈ ਜਾਓ ਉੱਥੇ ਵੀ ਰੋਂਦੜੀ ਐ ਜਿਹਨੂੰ ਨਹੀਂ ਜਾਂਚ ਹੱਸਣ ਦੀ ਨਹੀਂ ਖੁਸ਼ ਰਹਿਣ ਦੀ ਕਲਾ ਜਿੰਨੇ ਨਹੀਂ ਸਿੱਖੀ ਉਹ ਉਹ ਇੱਥੇ ਆ ਡੱਡੂ ਮਾਜਰੇ ਬੈਠਾ ਹੈ ਇੱਥੇ ਵੀ ਰੋਂਦਾ ਹੈ ਜ਼ਮੀਨ ਵੇਚ ਜੂ ਚੰਡੀਗੜ੍ਹ ਫਲੈਟ ਲੈ ਲੂ ਹੁਣ ਵੇਖ ਲਓ ਉੱਥੇ ਵੀ ਰੋਂਦਾ ਹੀ ਹੈ ਇਹ ਨਹੀਂ ਪਤਾ ਮੁੰਡਾ ਕੈਨੇਡਾ ਚਲਾ ਜਾਏ ਮਗਰੀ ਕੈਨੇਡਾ ਚਲਾ ਜਾਏ ਕੈਨੇਡਾ ਜਾ ਕੇ ਵੇਖਿਓ ਉੱਥੇ ਵੀ ਰੋਂਦਾ ਹੀ ਹੈ ਇਹ ਰੋਣਾ ਹੀ ਆਉਂਦਾ ਇਹਨੂੰ ਤੇ ਜਿਹੜੇ ਬੰਦੇ ਨੂੰ ਹੱਸਣ ਦੀ ਕਲਾ ਹੈ ਉਹ ਅਮਰੀਕਾ ਵੀ ਹੱਸਦਾ ਹੈ ਨਾ ਅਮਰੀਕਾ ਮਿਲਿਆ ਚੰਡੀਗੜ੍ਹ ਹੱਸਦਾ ਹੈ ਚੰਡੀਗੜ੍ਹ ਫਲੈਟ ਨਾ ਮਿਲਿਆ ਡੱਡੂ ਮਾਜਰੇ ਬੈਠਾ ਵੀ ਉਹਨੂੰ ਹੱਸਣਾ ਆਉਂਦਾ ਜਾ ਜੇ ਫਿਰ ਕੀ ਸਿੱਖਣਾ ਹੈ ਖੁਸ਼ ਰਹਿਣ ਦੀ ਕਲਾ ਖਿੜੇ ਖਿੜੇ ਰਹਿਣ ਦੀ ਕਲਾ ਜ਼ਿੰਦਗੀ ਜਿਉਣੀ ਕਿਦਾਂ ਇਹ ਮੇਰੇ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਸਿੱਖਣਾ ਸੀ ਇਹ ਜਾਜਾਂ ਸਿੱਖਣੀਆਂ ਸੀ ਪਹਿਲੀ ਸੁਹਾਵੀ ਸ਼ਾਪਰੀ ਜਾਂ ਮੈਂ ਗੁਣ ਗਾਏ ਕਿਤਹੀ ਕਾਮਨਾ ਤਲ ਹਰ ਜਿਤ ਹਰ ਵਿਸਰਾਈ आनंद गरीबी साध संग जित प्रभु चित आए गरीबी ਚ ਵੀ ਆਨੰਦ ਚ ਰਹਾ ਜਾ ਸਕਦਾ ਗਰੀਬੀ ਚ ਵੀ ਕਹਿੰਦੇ ਆਨੰਦ ਚ ਰਹਾ ਜਾ ਸਕਦਾ ਆ ਜਿੰਨੇ ਕਹਿੰਦੇ ਆ ਗਰੀਬ ਆ ਗਰੀਬੀ ਚੱਕ ਦਿਓ ਗੁਰੂ ਸਾਹਿਬ ਕਹਿੰਦੇ ਗਰੀਬੀ ਚ ਵੀ ਆਨੰਦ ਚ ਰਹਾ ਜਾ ਸਕਦਾ ਸੰਗ ਇਸ ਗੱਲ ਦੀ ਗਰੰਟੀ ਲੈ ਵੀ ਮੋਟਰਸਾਈਕਲ ਹੈ ਨਹੀਂ ਮੋਟਰਸਾਈਕਲ ਮਿਲ ਜੂ ਮੁੜ ਕੇ ਖੁਸ਼ ਰਹੇਗਾ ساری ਜ਼ਿੰਦਗੀ ਲੈ ਕੇ ਦੇ ਇਥੇ ਤੇਰਾ ਵਿਆਹ ਨਹੀਂ ਹੋਇਆ ਲੈ ਵਿਆਹ ਹੋ ਜਾਂਦਾ ਮੁੜ ਕੇ ਲੈ ਕੇ ਦੇ ਖੁਸ਼ ਹੋਏਗਾ ਹੋ ਜਾ ਤੂੰ ਦੁੱਖਣਾ ਦੁਖੀ ਹੋ ਜਾਏ ਅਗੇ ਇਕੱਲਾ ਦੁੱਖੀ ਸੀ ਉਹਨ ਘਰ ਵਾਲੀ ਨਾਲ ਡਬਲ ਦੁੱਖ ਗਾਂ ਦੋ ਨਿਆਣੇ ਹੋ ਜਾਣ ਕਿਤੇ ਟ੍ਰਿਪਲ ਦੁੱਖ ਦੁੱਖ ਹੋ ਜਾਏ ਗਰੰਟੀ ਲੈਣਾ ਇੱਥੇ ਜੇ ਤੁਸੀਂ ਸੁખી ਰਹਿਣਾ ਹੈ ਤੇ ਕੀ ਗਰੰਟੀ ਹੈ ਵੀ ਆਹ ਚੀਜ਼ ਮਿਲ ਕੇ ਆਨੰਦ ਆਜੂ ਜਿਹਨੂੰ ਆਉਣਾ ਹੈ ਉਹਨੂੰ ਥੋੜੇ ਜਿਹੀ ਵੀ ਆ ਜਾਣਾ ਜਿਹਨੂੰ ਨਹੀਂ ਆਉਣਾ ਉਹਨੂੰ ਜ਼ਿਆਦਾ ਜਿਹੀ ਨਹੀਂ ਆਉਣਾ ਇੱਕ ਪੈਡਲ ਮਾਰਦਾ ਜਾਂਦਾ ਇਹਦੇ ਜੀ ਖੁਸ਼ ਆ ਕਹਿੰਦਾ ਸ਼ੁਕਰ ਆਓ ਮਾਲਕਾ ਕਿੰਨੀਆਂ ਬਿਮਾਰੀਆਂ ਤੋਂ ਬਚੇ ਪਏ ਆ ਪਸੀਨਾ ਰੋਜ਼ ਨਿਕਲਦਾ 4 ਕਿਲੋਮੀਟਰ ਜਾਈਦਾ 4 ਆਈਦਾ 8 ਕਿਲੋਮੀਟਰ ਸਾਈਕਲ ਚਲਾਈਦਾ ਰੋਜ਼ 16 16 ਕਿਲੋਮੀਟਰ ਸਾਈਕਲ ਚਲਾਨੇ ਆ ਸਿਹਤ ਕਿਦਾਂ ਬਣੀ ਹੋਈ ਮਤਲਬ ਉਹ ਬੰਦੇ ਨੇ ਉਹਦੇ ਚੋਂ ਵੀ ਕੁਝ ਲੱਭ ਲੈਣਾ ਖੁਸ਼ ਹੋਣ ਲਈ ਲੱਭ ਲੈਣਾ ਉਹਦੇ ਚੋਂ ਵੀ ਲੱਭ ਲੈਣੀ ਹੈ ਖੁਸ਼ੀ ਨਿੱਕੇ ਜਿਹੇ ਬੱਚੇ ਨੂੰ ਵੇਖਿਓ ਛੋਟੇ ਜਿਹੇ ਨਿਆਣੇ ਨੂੰ ਉਹ ਨਿੱਕੇ ਜਿਹੇ ਕੀੜੇ ਨਿੱਕੇ ਸਾਲਕ ਦੇ ਬੱਚੇ ਨੂੰ ਵੇਖਿਓ ਕੀੜੇ ਜਾਂਦੇ ਨੂੰ ਵੇਖ ਕੇ ਖੁਸ਼ੀ ਲੱਭ ਲੈਂਦਾ ਉਹਦੇ 'ਚ ਹੱਸਣ ਲੱਗ ਜਾਂਦਾ ਨਿੱਕੇ ਜਿਹੇ ਕੁੱਤੇ ਨੂੰ ਵੇਖ ਕੇ ਖੁਸ਼ ਹੋਈ ਜਾਂਦਾ ਇਦਾਂ ਛਾਲਾ ਮਾਰਦਾ ਮੈਨੂੰ ਫੜਾਓ ਕੁੱਤਾ ਬੱਚਾ ਕੁੱਤੇ ਛੋਟਾ ਜਿਹਾ ਫੜਾਓ ਛੋਟਾ ਜਿਹਾ ਵੇਖਿਓ ਐ ਛਾਲਾ ਮਾਰਦਾ 扑ੜਕਦਾ ਕਿਵੇਂ ਐ ਖੜ ਜਾਂਦਾ ਉਹ ਉਹਦੇ 'ਚੋਂ ਵੀ ਖੁਸ਼ੀ ਲੱਭ ਲੈਂਦਾ ਤੇਰੇ ਘਰੇ ਘਰ ਵਾਲੀ ਸਾਹਮਣੇ ਬੈਠੀ ਹੁੰਦੀ ਐ ਨਿਆਣੇ ਸਾਹਮਣੇ ਐ ਕੋਠੀਆਂ ਪਾਈ ਬੈਠੇ ਐ ਗੱਡੀ ਗੇਟ 'ਚ ਖੜੀ ਐ ਤਾਂ ਵੀ ਉਹਦੇ 'ਚੋਂ ਤੈਨੂੰ ਖੁਸ਼ੀ ਕਿੱਥੇ ਦਿਸਦੀ ਐ ਸਪਨਾ ਕੀਏ ਦਿਮਾਗ ਚ ਫੁਲਾਣਾ ਕੌਰ ਜੇ ਮਿਲਿਆ ਨਹੀਂ ਨਾ ਜੇ ਮਿਲ ਜਾਂਦਾ ਫਿਰ ਸੁਖ ਹੁੰਦਾ ਗਰੰਟੀ ਦੇ ਲਿਖ ਕੇ ਦੇ ਤੇ ਜੇ ਮੈਂ ਹੋ ਜੂ ਸੁਖੀ ਜੇ ਨਹੀਂ ਹੋਣਾ ਤੇ ਤੂੰ ਹੋਣਾ ਹੀ ਨਹੀਂ ਗਰੀਬੀ ਚ ਵੀ ਆਨੰਦ ਰਹਿ ਸਕਦਾ ਦੁਆਰਾ ਪੰਗਤੀ ਬੜੋ ਆਨੰਦ ਗਰੀਬੀ ਸਾਦ ਸੰਗ ਜੇ ਤੂੰ ਪ੍ਰਭ ਚਿਤ ਆਏ ਜਲ ਜਾਓ ਇਹ ਬੜ ਬਨਾ ਮਾਇਆ ਲਪਟਾਏ ਘੜ ਜਾ ਇਹੋ ਜਵ ਡੱਪਣ ਅੱਗ ਲਾਉਣੀ ਹੈ ਇਹ ਜੇ ਵੱਡੇ ਹੋਣ ਨੂੰ ਵੀ ਬੰਦੇ ਦੀ ਪੀਸ ਆਫ ਮਾਈਂਡ ਹੀ ਖਤਮ ਹੋ ਜਾਏ ਅੰਦਰ ਦਾ ਸਕੂਨ ਹੀ ਚਲਿਆ ਜਾਏ ਅੱਗ ਲਾਉਣੀ ਹੈ ਇਹ ਜੇ ਵਿਡਪਣ ਨੂੰ ਫਾਇਦਾ ਕੀ ਹੈ ਇਹਨਾਂ ਚੀਜ਼ਾਂ ਦਾ ਹੋਏ ਆ ਕਰਕੇ ਅੱਗੇ ਸੁਣ ਲਓ ਚਲੋ ਪੂਰਾ ਕਰੀਏ ਪੀਸਨ ਪੀਸ ਉਹਡ ਕਮਰੀ ਸੁਖ ਮਨ ਸੰਤੋਖਾਏ ਮਨ ਸੰਤੋਖ ਵਿੱਚ ਹੋਵੇ ਬੰਦਾ ਗਰੀਬੀ ਕੱਟੇ ਤੇ ਭਾਵੇਂ ਚੱਕੀਆਂ ਪੀਂਦਾ ਫਿਰੇ ਕੋਈ ਫਿਕਰ ਨਹੀਂ ਇਹੋ ਜੇ ਮਾਹੌਲ ਚ ਵੀ ਰਹਿ ਲੈਂਦਾ ਅੱਗੇ ਐਸਾ ਰਾਜ ਨਾ ਕਿਤੇ ਕਾ ਜਿਤ ਨਹਿ ਨਿਪਟਾਏ ਜੇ ਤ੍ਰਿਪਤੀ ਹੋਈ ਨਾ ਆਈ ਤੇ ਰਾਜ ਕਿਸ ਕੰਮ ਰੱਜਿਆ ਹੀ ਨਾ ਤੇ ਰਾਜਾ ਕਾ ਨਾ ਹੋਇਆ ਰੱਜਿਆ ਰਾਜਾ ਇਹ ਚਪਰੀ ਤੇ ਰੱਜਿਆ ਉੱਥੇ ਵੀ ਰਾਜਾ ਹੈ ਸੰਤੁਸ਼ਟ ਹੈ ਖੁਸ਼ ਹੈ 10000 ਕਮਾਉਨੇ ਆ ਜੀ ਫੜਾਈ ਹੈ ਨਾ ਕੋਸ਼ਿਸ਼ ਕਰ ਰਹੇ ਆ 12 ਹੋਵੇ ਜਿਨ੍ਹਾਂ ਚਿਰ 12 ਨਹੀਂ ਹੁੰਦਾ 12 ਲਈ ਜਤਨਸ਼ੀਲ ਹਾਂ ਵੀ 12 ਕਮਾਉਣਾ ਮਹੀਨੇ ਦਾ ਜਦੋਂ 12 12 ਤੇ ਆ ਗਿਆ ਕਹਿੰਦੇ ਅੱਜ ਵੀ ਖੁਸ਼ ਆ ਹੁਣ ਕੋਸ਼ਿਸ਼ ਕਰਦੇ ਆ ਮਿਹਨਤ ਨਾਲ 14 ਹੋ ਜੇ 15 ਹੋਵੇ 15 ਤੋਂ ਮਿਹਨਤ ਕਰਕੇ ਕਹਿੰਦੇ ਆ 30 ਤੱਕ ਚੱਲੀਏ ਹੌਲੀ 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 ਕਰਕੇ ਆਪਣੇ ਆਪ ਨੂੰ ਅੱਗੇ ਲੈ ਕੇ ਚੱਲੀਏ ਮਿਹਨਤ ਕਰ ਕਰਕੇ ਪਰ ਜੇ ਅੱਜ 15 ਹੈ ਤੇ ਇਹਦੇ ਵਿੱਚ ਵੀ ਅਸੀਂ ਖੁਸ਼ ਹਾਂ ਸਾਨੂੰ ਜਿਉਣਾ ਆਉਂਦਾ